ਇੱਕ ਅਜਿਹੀ ਟੋਪੀ ਜਿਸ ਦੀ ਕੀਮਤ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਇਹ ਟੋਪੀ ਦੋ ਕਰੋੜ ਬਾਨਵੇਂ ਲੱਖ ਰੁਪਏ ਦੇ ਵਿੱਚ ਵਿਕੀ ਹੈ। ਤਾਂ ਇਹ ਕੋਈ ਆਮ ਇਨਸਾਨ ਦੀ ਟੋਪੀ ਨਹੀਂ, ਬਲਕਿ ਆਸਟ੍ਰੇਲੀਆ ਦੇ ਮਹਾਨ ਕ੍ਰਿਕਟਰ ਬ੍ਰੈਡਮੈਨ ਦੀ ਬੈਗੀ ਗ੍ਰੀਨ ਟੋਪੀ ਹੈ, ਜੋ ਕਿ ਦੋ ਕਰੋੜ ਬਾਨਵੇਂ ਲੱਖ ਰੁਪਏ ਦੇ ਵਿੱਚ ਵਿਕੀ ਹੈ। ਤਾਂ ਆਸਟ੍ਰੇਲੀਆ ਦੇ ਮਹਾਨ ਕ੍ਰਿਕਟਰ ਸਰ ਡੋਨਾਲਡ ਯਾਨੀ ਕਿ ਡੋਨ ਬ੍ਰੈਡਮੈਨ ਦੀ ਬੈਗੀ ਗ੍ਰੀਨ ਟੋਪੀ ਦੀ ਨਿਲਾਮੀ ਕੀਤੀ ਗਈ ਹੈ। ਬ੍ਰੈਡਮੈਨ ਨੇ ਇਹ ਟੋਪੀ ਹੈ ਜਿਹੜੀ ਭਾਰਤੀ ਗੇਂਦਬਾਜ਼ ਸੋਹਣੀ ਨੂੰ ਤੋਹਫੇ ਵਜੋਂ ਭੇਂਟ ਕੀਤੀ ਸੀ। ਤਾਂ ਗੋਲਡ ਕੋਸਟ ਦੇ ਵਿੱਚ ਹੋਈ ਨਿਲਾਮੀ ਦੇ ਵਿੱਚ ਇੱਕ ਅਣਪਛਾਤੇ ਖਰੀਦਦਾਰ ਨੇ ਇਸ ਟੋਪੀ ਨੂੰ ਚਾਰ ਲੱਖ ਸੱਠ ਹਜ਼ਾਰ ਆਸਟ੍ਰੇਲੀਆਈ ਡਾਲਰ, ਲਗਭਗ ਦੋ ਕਰੋੜ ਬਾਨਵੇਂ ਲੱਖ ਰੁਪਏ ਦੇ ਵਿੱਚ ਖਰੀਦਿਆ। ਤਾਂ ਇਹ ਉਹੀ ਟੋਪੀ ਹੈ ਜੋ ਕਿ ਬ੍ਰੈਡਮੈਨ ਨੇ ਉੱਨੀ ਸੌ ਸੰਤਾਲੀ ਅਠਤਾਲੀ ਦੇ ਵਿੱਚ ਸੁਤੰਤਰ ਭਾਰਤ ਖਿਲਾਫ ਪਹਿਲੀ ਟੈਸਟ ਸੀਰੀਜ਼ ਦੌਰਾਨ ਪਹਿਨੀ ਸੀ। ਤਾਂ ਬ੍ਰੈਡਮੈਨ ਨੇ ਆਪਣੀ ਆਖਰੀ ਘਰੇਲੂ ਟੈਸਟ ਸੀਰੀਜ਼ ਹੈ ਜਿਹੜੀ ਉੱਨੀ ਸੌ ਸੰਤਾਲੀ ਅਠਤਾਲੀ ਤੋਂ ਬਾਅਦ ਇਹ ਟੋਪੀ ਭਾਰਤੀ ਓਪਨਿੰਗ ਗੇਂਦਬਾਜ਼ ਸ਼੍ਰੀ ਰੰਗਾ ਸੋਹਣੀ ਯਾਨੀ ਕਿ ਐਸ ਡਬਲਿਊ ਨੂੰ ਤੋਹਫੇ ਵਜੋਂ ਭੇਂਟ ਦਿੱਤੀ। ਤਾਂ ਸੋਹਣੀ ਪਰਿਵਾਰ ਨੇ ਇਸ ਨੂੰ ਲਗਭਗ ਪਚੱਤਰ ਸਾਲਾਂ ਤੱਕ ਸੁਰੱਖਿਅਤ ਰੱਖਿਆ ਅਤੇ ਇਸ ਨੂੰ ਕਦੇ ਵੀ ਜਨਤਕ ਤੌਰ ਉੱਤੇ ਪ੍ਰਦਰਸ਼ਿਤ ਨਹੀਂ ਕੀਤਾ ਗਿਆ। ਤਾਂ ਲਾਈਡਜ਼ ਨਿਲਾਮੀ ਦੇ ਸੀਈਓ ਲੀ ਹੇਮਜ਼ ਨੇ ਇਸ ਟੋਪੀ ਨੂੰ ਕ੍ਰਿਕਟ ਦੀ ਦੁਨੀਆ ਦਾ ਸਭ ਤੋਂ ਕੀਮਤੀ ਖਜ਼ਾਨਾ ਵੀ ਦੱਸਿਆ। ਤਾਂ ਉਹਨਾਂ ਆਖਿਆ ਕਿ ਇਹ ਟੋਪੀ ਹੈ ਜਿਹੜੀ ਤਿੰਨ ਪੀੜ੍ਹੀਆਂ ਤੋਂ ਬੰਦ ਕਰਕੇ ਰੱਖੀ ਗਈ ਸੀ। ਪਰਿਵਾਰ ਦਾ ਇਹ ਨਿਯਮ ਸੀ ਕਿ ਜਦੋਂ ਪਰਿਵਾਰ ਦੇ ਵਿੱਚ ਕੋਈ ਵੀ ਮੈਂਬਰ ਸੋਲਾਂ ਸਾਲ ਦਾ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਸਿਰਫ ਪੰਜ ਮਿੰਟ ਦੇ ਲਈ ਕੈਪ ਦੇਖਣ ਦੀ ਆਗਿਆ ਦਿੱਤੀ ਜਾਂਦੀ ਸੀ। ਤਾਂ ਭਾਰਤੀ ਕ੍ਰਿਕਟਰ ਸ਼੍ਰੀ ਰੰਗਾ ਸੋਹਣੀ ਨੇ ਉੱਨੀ ਸੌ ਸੰਤਾਲੀ ਅਠਤਾਲੀ ਦੀ ਲੜੀ ਦਾ ਸਿਰਫ ਪਹਿਲਾ ਟੈਸਟ ਮੈਚ ਖੇਡਿਆ। ਭਾਵੇਂ ਉਹ ਵਿਕਟ ਨਹੀਂ ਲੈ ਸਕਿਆ, ਪਰ ਉਸਨੇ ਉਸੇ ਮੈਚ ਦੀ ਪਹਿਲੀ ਗੇਂਦ ਵੀ ਸੁੱਟੀ ਸੀ। ਤਾਂ ਇਹ ਸੁਤੰਤਰ ਭਾਰਤ ਦੇ ਕ੍ਰਿਕਟ ਇਤਿਹਾਸ ਦੀ ਪਹਿਲੀ ਗੇਂਦ ਸੀ। ਤਾਂ ਇਸ ਮੈਚ ਤੋਂ ਬਾਅਦ ਬ੍ਰੈਡਮੈਨ ਨੇ ਸੋਹਣੀ ਨੂੰ ਯਾਦਗਾਰ ਚਿੰਨ੍ਹ ਵਜੋਂ ਆਪਣੀ ਕੈਪ ਭੇਂਟ ਕੀਤੀ ਤੇ ਹੁਣ ਬ੍ਰੈਡਮੈਨ ਦੀ ਬੈਗੀ ਗ੍ਰੀਨ ਟੋਪੀ ਦੀ ਨਿਲਾਮੀ ਕੀਤੀ ਗਈ ਹੈ, ਜੋ ਕਿ ਦੋ ਕਰੋੜ ਬਾਨਵੇਂ ਲੱਖ ਰੁਪਏ ਦੇ ਵਿੱਚ ਵਿਕ ਗਈ ਹੈ।